ਕੀ ਤੁਹਾਨੂੰ ਪਤਾ ਹੈ ਕਿ ਇਹਨਾਂ ਚੀਜ਼ਾਂ ਦਾ ਇਸਤੇਮਾਲ ਤੁਹਾਡੀ ਲਾਈਫ ਦੇ ਵਿੱਚ ਦਮ ਭਰ ਸਕਦਾ ਹੈ? ਜੀ, ਬਸ ਇਹ ਤਾਂ ਇੰਨਾ ਕੁ ਟਾਈਮ ਤੇ 2-4 ਮਿੰਟ ਹੀ ਲੱਗੇ ਨੇ।
ਬਸ 2-4 ਮਿੰਟਾਂ ਨੇ ਹੀ ਤੁਹਾਡੀ ਜਿਹੜੀ ਜ਼ਿੰਦਗੀ ਹੈ ਨਾ ਬਦਲ ਦੇਣੀ ਹੈ।
ਜੀ।
ਤੁਹਾਡੇ ਸਰੀਰ ਦੇ ਅੰਦਰ ਇੰਨੀ ਤਾਕਤ, ਇੰਨੀ ਐਨਰਜੀ ਆ ਜਾਏਗੀ, ਤੁਸੀਂ ਆਪ ਹੈਰਾਨ ਹੋ ਜਾਓਗੇ, ਕਨਫਿਊਜ਼ ਹੋ ਜਾਓਗੇ, ਨਾਲ ਤੁਹਾਡਾ ਪਾਰਟਨਰ ਵੀ ਕਨਫਿਊਜ਼ ਹੋਏਗਾ ਵੀ ਇਹਦੇ 'ਚ ਇੰਨੀ ਤਾਕਤ, ਇੰਨੀ ਐਨਰਜੀ ਆ ਕਿੱਥੋਂ ਗਈ ਹੈ।
ਹੂੰ ਹੂੰ ਕੀ ਅੱਛਾ, ਫਿਰ ਇਹ ਜਿਹੜੇ ਪਿਆਜ਼ ਹੈਗੇ ਨੇ, ਲਸਣ ਹੈਗਾ, ਸ਼ਹਿਦ ਰੱਖਿਆ, ਖੀਰਾ ਹੈਗਾ, ਇਹ ਕੀ ਕਰਨਗੇ ਜੀ?
ਦੇਖੋ ਜੀ, ਹਰ ਇੱਕ ਜਿਹੜਾ ਸਮਾਨ ਇਹਦੇ ਵਿੱਚ ਅਸੀਂ ਚੂਜ਼ ਕੀਤਾ ਜਾਂ ਇਹ ਫਾਰਮੂਲਾ ਸਾਡਾ ਅੱਜ ਦਾ ਨਹੀਂ ਹੈਗਾ, ਬਹੁਤ ਪੁਰਾਣਾ ਹੈ, ਇਹ ਸਾਡੇ ਫਾਦਰ ਸਾਹਿਬ ਦੇ ਟਾਈਮ ਦਾ ਹੀ ਹੈ ਜੀ।
ਠੀਕ ਹੈ।
ਅਤੇ ਬਹੁਤ ਸਾਰੇ ਪੇਸ਼ੈਂਟ ਸਾਡੇ ਇਸੇ ਫਾਰਮੂਲੇ ਨਾਲ ਠੀਕ ਹੋਏ ਨੇ। ਸ਼ਹਿਦ ਤੁਹਾਨੂੰ ਪਤਾ ਹੀ ਹੈ ਕਿੰਨੀ ਪਾਵਰਫੁਲ ਚੀਜ਼ ਹੈ।
ਜੀ ਜੀ
ਸ਼ਹਿਦ ਦੇ ਨਾਲ ਤੁਹਾਡੇ ਅੰਦਰ ਜਿੰਨੇ ਵੀ ਹਾਰਮੋਨ ਡੈੱਡ ਪਏ ਨੇ ਉਹਨਾਂ ਨੂੰ ਬੂਸਟ ਅਪ ਕਰਦਾ, ਇੱਕਦਮ ਆਪਾਂ ਨੂੰ ਨਵੀਂ ਐਨਰਜੀ, ਨਵਾਂ ਕਰੰਟ, ਨਵਾਂ ਜੋਸ਼, ਨਵਾਂ ਦਮ ਦਿੰਦਾ।
ਜੀ ਜੀ ਜੀ।
ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਬਹੁਤ ਇੰਪੋਰਟੈਂਟ ਨੇ, ਆਪਣੀ ਆਪਣੀ ਥਾਂ 'ਤੇ ਇਹਨਾਂ ਦਾ ਬਹੁਤ ਵਧੀਆ ਰੋਲ ਹੈ। ਜਿਨ੍ਹਾਂ ਦਾ ਢਿੱਡ ਬਾਹਰ ਨੂੰ ਆਇਆ ਹੁੰਦਾ, ਜਿਹਨੂੰ ਆਪਾਂ ਤੋਂਦ ਕਹਿ ਦਿੰਦੇ ਹਾਂ, ਢਿੱਡ ਲਮਕਦਾ ਹੁੰਦਾ ਬਾਹਰ ਨੂੰ, ਉਹਦੇ ਨਾਲ ਢਿੱਡ ਲਮਕਣ ਨਾਲ ਜਿਹੜੀ ਇਹ ਇਰੈਕਟਾਈਲ ਡਿਸਫੰਕਸ਼ਨ ਦੀ ਪ੍ਰੋਬਲਮ, ਢਿੱਲੇਪਨ ਦੀ ਸ਼ਿਕਾਇਤ ਅਕਸਰ ਆਉਂਦੀ ਹੈ। ਕਿਸੇ ਵੀ ਡਰੱਗ ਦੀ ਓਵਰਡੋਜ਼ ਕਰਨ ਨਾਲ, ਡਰੱਗ ਇਨ ਦਾ ਸੈਂਸ ਵੀ ਆਪਾਂ ਅੰਗਰੇਜ਼ੀ ਦਵਾਈ ਕੋਈ ਵੀ ਖਾਂਦੇ ਪਏ ਹਾਂ, ਚਾਹੇ ਉਹ ਸ਼ੂਗਰ ਤੋਂ ਖਾਂਦੇ ਪਏ ਹਾਂ, ਚਾਹੇ ਉਹ BP ਤੋਂ ਖਾਂਦੇ ਪਏ, ਲੌਂਗ ਟਾਈਮ ਖਾਂਦੇ ਪਏ ਹਾਂ, ਠੀਕ ਹੈ, ਉਹਨਾਂ ਦਾ ਸਾਈਡ ਇਫੈਕਟ ਹੋ ਗਿਆ ਤੁਹਾਨੂੰ, ਉਹਦੇ ਨਾਲ ਇਹ ਪ੍ਰੋਬਲਮ ਬਹੁਤ ਜ਼ਿਆਦਾ ਛੇਤੀ ਆ ਜਾਂਦੀ ਹੈ।
ਠੀਕ ਹੈ, ਠੀਕ ਹੈ।
ਅਤੇ ਤੀਜੀ ਅਤੇ ਜਿਹੜਾ ਮੇਨ ਕਾਰਨ ਇਹ ਵੇ ਜਿਹੜੀਆਂ ਬਚਪਨ ਦੀਆਂ ਗਲਤੀਆਂ।
ਪਰ ਡਾਕਟਰ ਸਾਹਿਬ, ਸਾਨੂੰ ਇਹ ਦੱਸ ਦਿਓ ਵੀ ਜਿਹੜਾ ਇਹ ਨੁਸਖਾ ਫਾਰਮੂਲਾ ਹੈ, ਕਿੰਨੇ ਦਿਨਾਂ 'ਚ ਲਾਈਫ ਚੇਂਜ ਕਰ ਸਕਦਾ, ਦਮ ਲਿਆ ਸਕਦਾ?
ਹਾਂਜੀ, ਦੇਖੋ ਜੀ, ਜੇ ਆਪਾਂ ਇਹਨੂੰ ਲਗਾਤਾਰ ਇੱਕ ਮਹੀਨਾ ਯੂਜ਼ ਕਰ ਲਾਂਗੇ ਨਾ, ਇੱਕ ਦਿਨ ਛੱਡ ਕੇ, ਮਤਲਬ 15 ਦੀ ਯੂਜ਼ ਕਰ ਲਾਂਗੇ ਮਹੀਨੇ 'ਚ, ਅਤੇ ਤੁਹਾਡੇ ਅੰਦਰ ਜੋਸ਼ ਅਤੇ ਜਿਹਨੂੰ ਅਸੀਂ ਪੰਜਾਬੀ 'ਚ ਕਹਿ ਲਈਏ ਵੀ ਕਰੰਟ ਆ ਜਾਊਗਾ।
ਕੀ ਬਾਤ। ਹੂੰ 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 ਹੂੰ
ਜਿਹੜਾ ਤੁਹਾਡਾ ਪਾਰਟਨਰ ਹੈ ਉਹਦੇ ਸਾਹਮਣੇ ਮੁੱਛਾਂ ਖੜ੍ਹੀਆਂ ਹੋ ਜਾਣਗੀਆਂ।
ਕੀ ਬਾਤ। ਕੀ ਤੁਹਾਨੂੰ ਪਤਾ ਹੈ ਕਿ ਇਹਨਾਂ ਚੀਜ਼ਾਂ ਦਾ ਇਸਤੇਮਾਲ ਤੁਹਾਡੀ ਲਾਈਫ ਦੇ ਵਿੱਚ ਦਮ ਭਰ ਸਕਦਾ ਹੈ? ਸਤਿ ਸ਼੍ਰੀ ਅਕਾਲ ਜੀ, haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਗੋਰਿਆਂ ਦੇ vaid vaidharsbirsingh, ਜਿਹੜੇ ਆ ਕਿ ਅੱਜ ਤੁਹਾਨੂੰ ਇਹਨਾਂ ਰਸੋਈ ਵਾਲੀਆਂ ਆਈਟਮਾਂ ਦੇ ਜ਼ਰੀਏ ਅਜਿਹਾ ਨੁਸਖਾ, ਅਜਿਹਾ ਫਾਰਮੂਲਾ ਦੱਸਣ ਵਾਲੇ ਨੇ ਕਿ ਜਿਸ ਨਾਲ ਤੁਹਾਡੇ ਸਰੀਰ ਦੇ ਵਿੱਚ ਜਾਨ ਆ ਜਾਏਗੀ, ਤੁਹਾਡਾ ਸਰੀਰ ਦਮ ਭਰਨ ਲੱਗ ਜਾਏਗਾ। ਸਾਡੇ ਨਾਲ ਨੇ ਗੋਰਿਆਂ ਦੇ vaid vaidharsbirsingh ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਸਮਝਾਂਗੇ ਕਿੰਨਾਂ ਲੋਕਾਂ ਵਾਸਤੇ ਇਹ ਨੁਸਖਾ ਹੈ ਔਰ ਕਿਹੜੇ ਲੋਕਾਂ ਨੂੰ ਇਸ ਨੁਸਖੇ ਦਾ ਜਿਹੜਾ ਫਾਇਦਾ ਹੋਣ ਵਾਲਾ ਹੈ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫੇਰ haqeeqat TV Punjabi ਤੇ।
ਦੇਸਾਂ ਵਿਦੇਸਾਂ ਵਿੱਚ ਬੈਠੇ ਹਕੀਕਤ ਟੀਵੀ ਨੂੰ ਪਿਆਰ ਕਰਨ ਵਾਲੇ ਮੇਰੇ ਵੀਰਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਛਾ ਡਾਕਟਰ ਸਾਹਿਬ, ਜਿਹੜਾ ਇਹ ਨੁਸਖਾ ਹੈ, ਜਿਹੜਾ ਇਹ ਫਾਰਮੂਲਾ ਹੈ, ਕੀ ਫਾਰਮੂਲਾ ਹੈ, ਕਿਹੜੇ ਲੋਕਾਂ ਤੇ ਕੰਮ ਕਰਨਾ ਹੈ, ਕਿਹੜੇ ਲੋਕਾਂ ਨੂੰ ਕਿਹੜੀਆਂ ਦਿੱਕਤਾਂ 'ਚ ਇਹ ਕੰਮ ਆਏਗਾ?
ਦੇਖੋ ਜੀ, ਸਭ ਤੋਂ ਜ਼ਿਆਦਾ ਤੇ ਇਹ ਨਾ ਕੰਮ ਆਏਗਾ ਜੀ ਇਰੈਕਸ਼ਨ ਵਾਲੇ ਮਸਲੇ ਤੇ, ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਆਸਾਨ ਭਾਸ਼ਾ ਦੇ ਵਿੱਚ ਢਿੱਲਾਪਨ ਕਹਿ ਦਿੰਦੇ ਹਾਂ। ਜਦੋਂ ਸਾਨੂੰ ਜ਼ਰੂਰਤ ਹੁੰਦੀ ਹੈ, ਜਦੋਂ ਅਸੀਂ ਆਪਣੇ ਪਾਰਟਨਰ ਦੇ ਕੋਲ ਹੁੰਦੇ ਹਾਂ, ਇੱਕ ਵਾਰੀ ਇਰੈਕਸ਼ਨ ਆ ਜਾਂਦਾ, ਇੱਕ ਵਾਰੀ ਜੋਸ਼ ਆ ਜਾਂਦਾ, ਉਸ ਤੋਂ ਬਾਅਦ ਉਹ ਜਿਹੜਾ ਜੋਸ਼ ਹੈ ਉਹ ਮੇਨਟੇਨਡ ਨਹੀਂ ਰਹਿੰਦਾ, ਮੇਨਟੇਨ ਨਹੀਂ ਰਹਿੰਦਾ, ਇੱਕਦਮ ਜਿਹੜਾ ਤੁਹਾਡਾ ਸਰੀਰ ਹੈ ਉਹ ਢਿੱਲਾ ਪੈ ਜਾਂਦਾ, ਸੁਸਤ ਪੈ ਜਾਂਦਾ। ਉਹ ਜਿਹੜੀ ਮੂਵਮੈਂਟ ਹੁੰਦੀ ਹੈ, ਜਿਹੜੀ ਮੂਵਮੈਂਟ ਕਿਸੇ ਨੇ ਇੱਦਾਂ ਦੀ ਮੂਵਮੈਂਟ ਫੇਸ ਕੀਤੀ ਹੁੰਦੀ ਹੈ, ਉਹ ਇੰਨੀ ਕੁ ਜ਼ਿਆਦਾ ਫਰੂਕੀ ਸਾਹਿਬ ਇੰਬੈਰਸਿੰਗ ਹੁੰਦੀ ਹੈ, ਇੰਨੀ ਕੁ ਜ਼ਿਆਦਾ ਉਹ ਬੰਦਾ ਕਹਿੰਦੇ ਨਾ ਪੰਜਾਬੀ 'ਚ ਵੀ ਆਪਣੀਆਂ ਨਜ਼ਰਾਂ 'ਚੋਂ ਆਪ ਹੀ ਗਿਰ ਜਾਂਦਾ, ਚਾਹੇ ਉਹਦਾ ਪਾਰਟਨਰ ਜਿੰਨਾ ਮਰਜ਼ੀ ਕੋਆਪਰੇਟ ਕਰਦਾ ਹੋਏ, ਪਰ ਇੱਕ ਹਿਊਮਨ ਨੇਚਰ ਹੈ, ਸੁਭਾਅ ਹੈ, ਪਾਰਟਨਰ ਇੱਕ ਵਾਰੀ ਜ਼ਰੂਰ ਖਿਝ ਜਾਂਦਾ, ਚਾਹੇ ਉਹ ਮੂੰਹੋਂ ਬੋਲ ਕੇ ਇਹ ਗੱਲ ਨੂੰ ਬਿਆਨ ਕਰੇ ਚਾਹੇ ਨਾ ਕਰੇ। ਜਿਹੜੀ ਫੀਮੇਲ ਸਾਈਡ ਹੈ ਉਹ ਇੱਕ ਵਾਰੀ ਜਦੋਂ ਅਸੀਂ ਇਹ ਬਾਰ-ਬਾਰ ਇਹ ਜਿਹੜੀ ਨਾਕਾਮੀ ਹੈ, ਨਾਕਾਮਯਾਬੀ ਜਦੋਂ ਆਪਾਂ ਨੂੰ ਬਾਰ-ਬਾਰ ਮਿਲਦੀ ਇੱਦਾਂ, ਬਾਰ-ਬਾਰ ਅਸੀਂ ਕਿਸੇ ਕੰਮ ਨੂੰ ਸ਼ੁਰੂ ਕਰਦੇ ਹਾਂ ਪਰ ਉਹ ਕੰਮ ਨੂੰ ਸਿਰੇ ਨਹੀਂ ਚਾੜ੍ਹ ਸਕਦੇ, ਅਤੇ ਉਹਦੇ ਵਿੱਚ ਕੀ ਹੁੰਦਾ ਵੀ ਇੱਕ ਫੀਮੇਲ ਸਾਈਡ ਤੋਂ ਜਿਹੜੀ ਇਹ ਸਪੋਰਟ ਆਉਣੀ ਬੰਦ ਹੋ ਜਾਂਦੀ ਹੈ। ਕਈ ਵਾਰੀ ਫੀਮੇਲ ਸਾਈਡ ਤੋਂ ਇਹ ਵੀ ਗੱਲ ਆ ਜਾਂਦੀ ਹੈ ਵੀ ਇਹਦੇ ਨਾਲ ਵਧੀਆ ਨਾ ਹੀ ਸ਼ੁਰੂ ਕਰਿਆ ਕਰੋ। ਉਹ ਜਿਹੜੀ ਚੀਜ਼ ਹੈ ਨਾ, ਉਹ ਬੰਦੇ ਨੂੰ ਸਾਈਕੋਲੋਜੀਕਲੀ ਦਿਮਾਗ ਵਾਲੇ ਪਾਸਿਓਂ ਸਾਰੇ ਪਾਸਿਓਂ ਨਾ ਤੋੜ ਕੇ ਰੱਖ ਦਿੰਦੀ ਹੈ। ਜਿਹੜੀ ਉਮੀਦਾਂ ਨੇ, ਜਿਹੜੀਆਂ ਚਾਹਤਾਂ ਨੇ, ਉਹ ਸਭ ਕੁਝ ਖਤਮ ਹੋ ਜਾਂਦਾ। ਈਵਨ ਮੈਂ ਤੁਹਾਨੂੰ ਇੱਕ ਹੋਰ ਅੱਗੇ ਐਗਜ਼ਾਮਪਲ ਦਿੰਦਾ ਵਾਂ ਛੋਟੀ ਜਿਹੀ, ਕਿ ਜਿਹੜੇ ਮੇਰੇ ਵੀਰ ਪਰਦੇਸਾਂ ਦੇ ਵਿੱਚ ਰਹਿੰਦੇ ਨੇ, ਉਹ ਜਦੋਂ ਛੁੱਟੀ ਕੱਟਦੇ ਨੇ ਜਾਂ ਕਾਫੀ ਦਿਨਾਂ ਬਾਅਦ, ਜਿੱਦਾਂ ਦਾ ਟੂਰਿੰਗ ਜੋਬ ਹੈ, ਉਹ ਕਾਫੀ ਦਿਨਾਂ ਬਾਅਦ ਆਉਂਦੇ ਨੇ, ਅਤੇ ਘਰ ਦੇ ਵਿੱਚ ਇੱਕ ਟੈਂਸ ਮਾਹੌਲ ਬਣ ਜਾਂਦਾ, ਇੱਕ ਸ਼ੱਕ ਦਾ ਮਾਹੌਲ ਬਣ ਜਾਂਦਾ ਵੀ ਇਹਦਾ ਕਿਤੇ ਰਿਲੇਸ਼ਨ ਬਾਹਰ ਤਾਂ ਨਹੀਂ, ਕਿਸੇ ਹੋਰ ਲੇਡੀ ਨਾਲ ਤਾਂ ਨਹੀਂ ਇਹਦਾ ਰਿਲੇਸ਼ਨ, ਵੀ ਜਦੋਂ ਇਹ ਮੇਰੇ ਕੋਲ ਆਉਂਦਾ ਤਾਂ ਉਦੋਂ ਇੱਦਾਂ ਕਰਨ ਲੱਗ ਪੈਂਦਾ। ਸੋ ਇਹਨਾਂ ਚੀਜ਼ਾਂ ਤੋਂ ਬਚਣ ਲਈ, ਬਚਾਉਣ ਲਈ, ਅਖੌਤੀ ਵੈਦਾਂ ਦੀਆਂ ਜੇਬਾਂ ਨਾ ਭਰਾਉਣ ਲਈ, ਉਹਨਾਂ ਦੀਆਂ ਦੁਕਾਨਾਂ ਬੰਦ ਕਰਾਉਣ ਲਈ ਆਪਾਂ ਇੱਕ ਇੱਦਾਂ ਦਾ ਨੁਸਖਾ ਲੈ ਕੇ ਆਏ ਹਾਂ, ਐਡਾ ਸ਼ਾਨਦਾਰ ਨੁਸਖਾ ਲੈ ਕੇ ਆਏ ਹਾਂ, ਜੋ ਕਿ ਤੁਹਾਡੀਆਂ ਕਿਚਨ ਆਈਟਮਸ ਤੋਂ ਤੁਹਾਡੇ ਸਰੀਰ ਦੇ ਵਿੱਚ ਇੰਨਾ ਦਮ ਭਰ ਦੇਗਾ, ਇੰਨਾ ਸਰੀਰ ਦੇ ਵਿੱਚ ਜਾਨ ਆ ਜਾਏਗੀ ਤੁਹਾਡੇ, ਕਿ ਤੁਸੀਂ ਇਹ ਜਿਹੜਾ ਨੁਸਖਾ ਤੁਸੀਂ ਆਪ ਤੇ ਵਰਤੋਗੇ, ਤੁਸੀਂ ਆਪਣੇ ਯਾਰਾਂ ਦੋਸਤਾਂ ਨਾਲ ਵੀ ਸ਼ੇਅਰ ਕਰਨ ਲਈ ਮਜਬੂਰ ਹੋ ਜਾਓਗੇ।
ਕੀ ਬਾਤ ਹੈ।
ਤੁਸੀਂ ਇਹ ਕਹੋਗੇ ਵੀ ਇਹ ਫਲਾਣੇ ਫਲਾਣੇ ਨੂੰ ਜੇ ਪ੍ਰੋਬਲਮ ਹੈਗੀ ਏ, ਕਿਉਂ ਨਾ ਆਪਾਂ ਉਹਦੀ ਇੱਕ ਛੋਟਾ ਜਿਹਾ ਇੱਕ ਸ਼ੇਅਰ ਦਾ ਬਟਨ ਨੱਪ ਕੇ ਉਹ ਬੰਦੇ ਦੀ ਜ਼ਿੰਦਗੀ ਚੇਂਜ ਕਰ ਦਈਏ।
ਜੀ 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 ਜੀ।
ਸਹੀ ਹੈ ਨਾ?
ਅੱਛਾ, ਤੇ ਨੁਸਖਾ ਫਾਰਮੂਲਾ ਤੇ ਅਸੀਂ ਕਹਿ ਲਈਏ ਕਿ ਜਿਸ ਗੱਲ ਦੀ ਤੁਸੀਂ ਕਰ ਰਹੇ ਹੋ ਕਿ ਬਹੁਤ ਵਾਰ ਹੁੰਦਾ ਹੈ ਕਿ ਨਹੀਂ ਸੈਟਿੰਗ ਬੈਠਦੀ ਬੰਦੇ ਦੀ, ਉਹ ਕਾਰਨ ਕੀ ਹੁੰਦਾ ਜੀ?
ਕਾਰਨ ਸਰ ਇਹ 'ਚ ਮੇਨਲੀ ਦੋ ਤਿੰਨ ਪ੍ਰਮੁੱਖ ਕਾਰਨ ਮੈਂ ਸਾਰੇ ਡਿਸਕਸ ਕਰ ਦਿੰਦਾ ਵਾਂ। ਸਭ ਤੋਂ ਪਹਿਲਾ ਵੱਡਾ ਕਾਰਨ ਹੈਗਾ ਓਵਰਵੇਟ, ਓਬੈਸਿਟੀ, ਜਿਨ੍ਹਾਂ ਦਾ ਢਿੱਡ ਬਾਹਰ ਨੂੰ ਆਇਆ ਹੁੰਦਾ, ਜਿਹਨੂੰ ਆਪਾਂ ਤੋਂਦ ਕਹਿ ਦਿੰਦੇ ਹਾਂ, ਢਿੱਡ ਲਮਕਦਾ ਹੁੰਦਾ ਬਾਹਰ ਨੂੰ। ਉਹਦੇ ਨਾਲ ਢਿੱਡ ਲਮਕਣ ਨਾਲ ਜਿਹੜੀ ਇਹ ਇਰੈਕਟਾਈਲ ਡਿਸਫੰਕਸ਼ਨ ਦੀ ਪ੍ਰੋਬਲਮ, ਢਿੱਲੇਪਨ ਦੀ ਸ਼ਿਕਾਇਤ ਅਕਸਰ ਆਉਂਦੀ ਹੈ, ਕਿਉਂਕਿ ਸਰੀਰ ਦੇ ਵਿੱਚ ਇੰਨਾ ਕੁ ਜ਼ਿਆਦਾ ਫੈਟ ਜਮ੍ਹਾਂ ਹੋ ਜਾਂਦਾ, ਇੰਨੀ ਕੁ ਜ਼ਿਆਦਾ ਚਰਬੀ ਜਮ੍ਹਾਂ ਹੋ ਜਾਂਦੀ ਹੈ ਵੀ ਬਲੋਕਿੰਗ ਹੋ ਜਾਂਦੀ ਹੈ, ਇਨਫੈਕਸ਼ਨ ਹੋ ਜਾਂਦੀ ਹੈ, ਕਈ ਤਰ੍ਹਾਂ ਦੀਆਂ ਹੋਰ ਰਿਸਕ ਹੋ ਜਾਂਦਾ।
ਬਲੌਕਿੰਗ ਇੰਨੀ ਹੋ ਜਾਂਦੀ।
ਅਤੇ ਦੂਜਾ ਜਿਹੜਾ ਮੇਨ ਕਾਰਨ ਇਹ 'ਚ ਉਹ ਆਉਂਦਾ ਕਿਸੇ ਵੀ ਡਰੱਗ ਦੀ ਓਵਰਡੋਜ਼ ਕਰਨ ਨਾਲ।
ਠੀਕ ਹੈ,
ਡਰੱਗ ਇਨ ਦਾ ਸੈਂਸ ਵੀ ਆਪਾਂ ਅੰਗਰੇਜ਼ੀ ਦਵਾਈ ਕੋਈ ਵੀ ਖਾਂਦੇ ਪਏ ਹਾਂ, ਚਾਹੇ ਉਹ ਸ਼ੂਗਰ ਤੋਂ ਖਾਂਦੇ ਪਏ ਹਾਂ, ਚਾਹੇ ਉਹ BP ਤੋਂ ਖਾਂਦੇ ਪਏ, ਲੌਂਗ ਟਾਈਮ ਖਾਂਦੇ ਪਏ ਹਾਂ, ਠੀਕ ਹੈ, ਉਹਨਾਂ ਦਾ ਸਾਈਡ ਇਫੈਕਟ ਹੋ ਗਿਆ ਤੁਹਾਨੂੰ, ਉਹਦੇ ਨਾਲ ਇਹ ਪ੍ਰੋਬਲਮ ਬਹੁਤ ਜ਼ਿਆਦਾ ਛੇਤੀ ਆ ਜਾਂਦੀ ਹੈ।
ਠੀਕ ਹੈ,
ਅਤੇ ਤੀਜੀ ਅਤੇ ਜਿਹੜਾ ਮੇਨ ਕਾਰਨ ਇਹ ਵੇ ਜਿਹੜੀਆਂ ਬਚਪਨ ਦੀਆਂ ਗਲਤੀਆਂ, ਬਚਪਨ ਦੇ ਵਿੱਚ ਅਸੀਂ ਜਾਂ ਕੋਈ ਇੱਦਾਂ ਦਾ ਜਿਹੜੀ ਭੜਕਾਊ ਫਿਲਮਾਂ ਦੇਖ ਲਈਆਂ ਜਾਂ ਭੜਕਾਊ ਕਿ ਆਪਾਂ ਜਿਹੜਾ ਆਪਣਾ ਹੱਥ ਨਾਲ ਆਪਣਾ ਜਿਹੜੀ ਜੀਵਨ ਹੈ ਉਹਨੂੰ ਤਹਿਸ ਨਹਿਸ ਕਰ ਲੈਂਦੇ ਹਾਂ।
ਠੀਕ ਹੈ,
ਅਤੇ ਇਹ ਤਿੰਨ ਪ੍ਰਮੁੱਖ ਕਾਰਨ ਜਿਹੜੇ ਪਾਏ ਜਾਂਦੇ ਨੇ ਜਿਹਦੇ ਕਰਕੇ ਬੰਦੇ ਨੂੰ ਢਿੱਲੇਪਨ ਦੀ ਸ਼ਿਕਾਇਤ ਹੋ ਜਾਂਦੀ ਹੈ। ਅਤੇ ਚੌਥਾ ਜਿਹੜਾ ਮੇਨ ਕਾਰਨ ਹੈ ਉਹ ਹੈਗਾ ਇੱਕ ਏਜ ਫੈਕਟਰ।
ਠੀਕ ਹੈ,
ਏਜ ਫੈਕਟਰ ਦੇ ਨਾਲ ਜਿਹੜਾ ਹੌਲੀ ਹੌਲੀ ਆਪਣੇ ਅੰਦਰ ਹਾਰਮੋਨ ਬਣਦਾ ਟੈਸਟੋਸਟੋਨ, ਟੈਸਟੋਸਟੋਨ ਘਟਣਾ ਸ਼ੁਰੂ ਹੋ ਜਾਂਦਾ।
ਠੀਕ ਹੈ।
ਜਦੋਂ ਟੈਸਟੋਸਟੋਨ ਘੱਟ ਜਾਏਗਾ, ਓਬਵੀਅਸਲੀ ਜਿਹੜੀ ਇਹ ਢਿੱਲੇਪਨ ਦੀ ਪ੍ਰੋਬਲਮ ਬੰਦੇ ਨੂੰ ਆਉਣੀ ਆਉਣੀ ਹੈ।
ਤੇ ਫਿਰ ਇਹ ਜਿਹੜੇ ਪਿਆਜ਼ ਹੈਗੇ ਨੇ, ਲਸਣ ਹੈਗਾ, ਸ਼ਹਿਦ ਰੱਖਿਆ, ਖੀਰਾ ਹੈਗਾ, ਇਹ ਕੀ ਕਰਨਗੇ ਜੀ?
ਦੇਖੋ ਜੀ, ਹਰ ਇੱਕ ਜਿਹੜਾ ਸਮਾਨ ਇਹਦੇ ਵਿੱਚ ਅਸੀਂ ਚੂਜ਼ ਕੀਤਾ ਜਾਂ ਇਹ ਫਾਰਮੂਲਾ ਸਾਡਾ ਅੱਜ ਦਾ ਨਹੀਂ ਹੈਗਾ, ਬਹੁਤ ਪੁਰਾਣਾ ਹੈ, ਇਹ ਸਾਡੇ ਫਾਦਰ ਸਾਹਿਬ ਦੇ ਟਾਈਮ ਦਾ ਹੀ ਹੈ ਜੀ।
ਠੀਕ ਹੈ,
ਅਤੇ ਬਹੁਤ ਸਾਰੇ ਪੇਸ਼ੈਂਟ ਸਾਡੇ ਇਸੇ ਫਾਰਮੂਲੇ ਨਾਲ ਠੀਕ ਹੋਏ ਨੇ। ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਕੋਈ ਵੀ ਆਪਣਾ ਪ੍ਰੋਡਕਟ ਪ੍ਰਮੋਟ ਕਰਨ ਦੀ ਬਜਾਏ ਜਾਂ ਕੋਈ ਆਪਣੀ ਦਵਾਈ ਵੇਚਣ ਦੀ ਬਜਾਏ ਅਸੀਂ ਕਹਿੰਦੇ ਹਾਂ ਕਿਚਨ ਆਈਟਮਸ, ਕਿਚਨ ਆਈਟਮਸ, ਘਰੇਲੂ ਨੁਸਖਾ। ਅੱਜ ਕੱਲ੍ਹ ਤੁਹਾਨੂੰ ਪਤਾ ਹਰ ਇੱਕ ਚੀਜ਼ ਦੇ ਸਾਈਡ ਇਫੈਕਟ ਬਹੁਤ ਨੇ।
ਠੀਕ ਹੈ।
ਹਰ ਬੰਦਾ ਕਹਿੰਦਾ ਜੀ ਭਸਮਾ ਖਾ ਲਓ, ਮੁਸਲੀ ਪਾਕ ਖਾ ਲਓ, ਸ਼ਿਲਾਜੀਤ ਖਾ ਲਓ।
ਹੂੰ
ਉਹ ਕਿਉਂ ਕਹਿੰਦਾ? ਕਿਉਂਕਿ ਉਹਨੇ ਉਸੇ ਚੀਜ਼ ਦਾ ਬ੍ਰੈਂਡ ਬਣਾਇਆ ਹੋਇਆ।
ਹੂੰ ਹੂੰ
ਉਹ ਨਾਲ ਹੀ ਉਹ ਡੱਬੀ ਚੁੱਕਦਾ, ਅੱਗੇ ਰੱਖ ਦਿੰਦਾ ਜੀ, ਕਹਿੰਦਾ ਜੀ ਆਹ ਡੱਬੀ ਲੈ ਲਓ ਜੀ, ਇਹਨਾਂ ਬਹਿ ਜਾ ਬਹਿ ਜਾ ਹੋ ਜੂਗੀ, ਫੱਟੇ ਚੱਕੇ ਜਾਣਗੇ।
ਹੂੰ
ਅਸੀਂ ਕਹਿੰਦੇ ਹਾਂ ਵੀ ਨਹੀਂ, ਫੱਟੇ ਚੱਕੇ ਜਾਣਗੇ, ਡੱਬੀਆਂ ਵੀ ਵੇਚੋ, ਸਭ ਕੁਝ ਵੇਚੋ, ਪਰ ਕਿਸੇ ਦਾ ਮਾੜਾ ਮੋਟਾ ਕੋਈ ਭਲਾ ਵੀ ਕਰ ਦਿਓ।
ਹੂੰ।
ਭਲਾ
ਪਹਿਲਾਂ ਸਟਾਰਟਿੰਗ ਸਾਡੇ ਨੁਸਖਿਆਂ ਤੋਂ ਹੋਣੀ ਚਾਹੀਦੀ ਹੈ।
ਬਿਲਕੁਲ।
ਜੇ ਨਹੀਂ ਕੰਮ ਕਰਦੇ ਤੇ ਫਿਰ ਤੁਹਾਡੇ ਕੋਲ ਵੀ ਹੱਲ ਹੁੰਦਾ।
ਦੇਖੋ ਜੀ, ਹੱਲ ਸਾਰੇ ਹੀ ਹੁੰਦੇ ਨੇ।
ਹੂੰ
ਹੁਣ ਕਹਿੰਦੇ ਨਾ ਵੀ ਜਿਹੜਾ ਚੀਜ਼ ਉਹ ਮਿਸਤਰੀ ਦੇ ਕੋਲ ਸਾਰੇ ਹੀ ਸੰਦ ਹੁੰਦੇ ਨੇ,
ਹੂੰ
ਕਿੱਲ ਵੀ ਹੁੰਦਾ, ਹਥੌੜੀ ਵੀ ਹੁੰਦੀ ਹੈ, ਪੇਚਕਸ ਵੀ ਹੁੰਦਾ, ਪਲਾਸ ਵੀ ਹੁੰਦਾ। ਉਹ ਜਿਹੜੀ ਚੀਜ਼ ਜਿੱਥੇ ਲੱਗਣੀ ਹੈ, ਹੁਣ ਮੰਨ ਲਓ ਕਿਸੇ ਨੇ ਇਹ ਨੁਸਖੇ ਨਾਲ ਹੀ ਠੀਕ ਹੋਣਾ, ਉਹਨੂੰ ਅਸੀਂ ਕਿਉਂ ਮਹਿੰਗੀਆਂ ਭਸਮਾਂ ਦਈਏ, ਉਹਨੂੰ ਆਪਾਂ ਕਿਉਂ ਮਹਿੰਗੇ ਕੈਪਸੂਲ ਖਵਾਈਏ?
ਹੂੰ
ਸਹੀ ਹੈ ਨਾ? ਇਸ ਲਈ ਸਾਡੀ ਪਹਿਲੀ ਤੇ ਫਸਟ ਜਿਹੜੀ ਕੋਸ਼ਿਸ਼ ਹੈ, ਉਹ ਹਮੇਸ਼ਾ ਇਹ ਰਹਿਣੀ ਚਾਹੀਦੀ ਹੈ ਵੀ ਅਸੀਂ ਘਰੇਲੂ ਨੁਸਖੇ ਨਾਲ ਹੀ ਜਿਹੜਾ ਹਰ ਇੱਕ ਪੇਸ਼ੈਂਟ ਨੂੰ ਪਹਿਲਾਂ ਟਰੀਟ ਕਰੀਏ। ਜੇ ਉਹਨੂੰ ਘਰੇਲੂ ਨੁਸਖੇ ਨਾਲ ਨਹੀਂ ਫਰਕ ਪੈਂਦਾ ਪਿਆ, ਫਿਰ ਅਸੀਂ ਟਰੀਟਮੈਂਟ ਵਾਲੇ ਪਾਸੇ ਚੱਲੀਏ। ਲਾਈਨ ਆਫ ਟਰੀਟਮੈਂਟ ਹੁੰਦਾ, ਬੰਦੇ ਨੂੰ ਡਾਇਗਨੋਸ ਕਰਨਾ ਪੈਂਦਾ। ਹੁਣ ਇਹ ਜਿਹੜਾ ਇਰੈਕਟਾਈਲ ਡਿਸਫੰਕਸ਼ਨ ਹੈ, ਕੋਈ ਇੱਕ ਕਾਰਨ ਤੇ ਹੈ ਨਹੀਂ, ਮੈਂ ਤੁਹਾਨੂੰ ਚਾਰ ਕਾਰਨ ਤੇ ਹੁਣੇ ਗਿਣਾਤੇ ਨੇ। ਇਸ ਤੋਂ ਇਲਾਵਾ ਵੀ ਕਈ ਕਾਰਨ ਹੁੰਦੇ ਨੇ, ਕਿਉਂਕਿ ਵੀਡੀਓ ਲੰਮਾ ਨਾ ਹੋ ਜਾਵੇ, ਮੈਂ ਸਾਰੀ ਡਿਸਕਸ਼ਨ ਨਹੀਂ ਕਰ ਸਕਦਾ। ਸਾਨੂੰ ਈਚ ਐਂਡ ਐਵਰੀਥਿੰਗ ਇਹ ਚੀਜ਼ ਚੈੱਕ ਕਰਨੀ ਪੈਂਦੀ ਹੈ ਵੀ ਜੇ ਪੇਸ਼ੈਂਟ ਨੂੰ ਆਪਾਂ ਟਰੀਟ ਕਰਨਾ ਤੇ ਉਹਨੂੰ ਆਪਾਂ ਕਿਸ ਪਾਸਿਓਂ ਵੇਖਣਾ ਵੀ ਕਿਸ ਪਾਸਿਓਂ ਦੀ ਕਮੀ ਆ ਰਹੀ ਹੈ, ਉਹਦੇ ਹਿਸਾਬ ਨਾਲ ਹੀ ਉਹਨੂੰ ਟਰੀਟ ਕਰਨਾ ਪੈਂਦਾ।
ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ, ਜਿਹੜਾ ਇਹ ਨੁਸਖਾ ਫਾਰਮੂਲਾ ਹੈ, ਇਹ ਤਾਂ ਮੈਨੂੰ ਲੱਗਦਾ ਕਿ ਮਹਿਜ਼ 10 ਕੁ ਰੁਪਏ 'ਚ ਇੱਕ ਵਾਰ ਦਾ ਇਹਦਾ ਸਿਸਟਮ ਸੈੱਟ ਹੋਣਾ ਹੈ, ਤੇ 10 ਰੁਪਏ ਦਾ ਨੁਸਖਾ ਮਹਿੰਗੀਆਂ ਮਹਿੰਗੀਆਂ ਭਸਮਾਂ, ਮਹਿੰਗੇ ਮਹਿੰਗੇ ਕੈਪਸੂਲ, ਮਹਿੰਗੇ ਮਹਿੰਗੇ ਜਿਹੜੇ ਅਸੀਂ ਕਹਿ ਲਈਏ ਜੀ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆਉਂਦੀਆਂ ਨੇ, ਉਹਨਾਂ ਨੂੰ ਫੇਲ ਕਰ ਸਕਦਾ?
100% ਕਰੇਗਾ ਜੀ। ਦੇਖੋ, ਕੋਈ ਵੀ ਚੀਜ਼ ਹੈ ਨਾ, ਇਹਨੂੰ ਆਪਾਂ ਨਾ ਅੱਜ ਕੱਲ੍ਹ ਤੁਸੀਂ ਆਮ ਦੇਖਿਆ ਹੋਣਾ ਸੋਸ਼ਲ ਮੀਡੀਆ 'ਤੇ ਰੀਲਾਂ ਬੜੀਆਂ ਵਾਇਰਲ ਹੋ ਰਹੀਆਂ ਨੇ। ਕੋਈ ਵੀ ਚੀਜ਼ ਹੈ, ਕੋਈ ਵੀ ਭਸਮ ਹੈ, ਆਪਾਂ ਕਿਸੇ ਵੀ ਚੀਜ਼ ਨੂੰ ਮਾੜੀ ਨਹੀਂ ਕਹਿੰਦੇ, ਪਰ ਓਵਰ ਗਲੋਰੀਫਾਈ ਓਵਰ ਕਰਤਾ, ਮਤਲਬ ਉਹਨਾਂ ਨੂੰ ਲੋੜ ਤੋਂ ਵੱਧ ਇੱਕ ਲਾਈਮਲਾਈਟ ਮਿਲ ਗਈ, ਜਿਹਦੇ ਨਾਲ ਲੋਕਾਂ ਨੂੰ ਇਹ ਲੱਗਣ ਲੱਗ ਪਿਆ ਵੀ ਜੇ ਅਸੀਂ ਉਹ ਮਹਿੰਗੀਆਂ ਭਸਮਾਂ ਨਹੀਂ ਖਾਂਦੇ ਤੇ ਸਾਡੀ ਗੱਲ ਨਹੀਂ ਬਣਦੀ। ਫਰੂਕੀ ਸਾਹਿਬ, ਤੁਹਾਨੂੰ ਇਸ ਗੱਲ ਦਾ ਪਤਾ ਹੈ ਵੀ ਜਿਹੜੀਆਂ ਇਹ ਮਹਿੰਗੀਆਂ ਭਸਮਾਂ, ਇਹਨਾਂ ਦੇ ਸਾਈਡ ਇਫੈਕਟ ਕਿੰਨੇ ਜ਼ਬਰਦਸਤ ਨੇ? ਸਿੱਧਾ ਤੁਹਾਡੀਆਂ ਕਿਡਨੀਆਂ ਉੱਡਦੀਆਂ। ਜੇ ਤੁਹਾਡੀਆਂ ਇੱਕ ਵਾਰੀ ਕਿਡਨੀਆਂ ਉੱਡ ਗਈਆਂ ਨਾ, ਤੇ ਉਹਦਾ ਮੁੜ ਕੇ ਕੋਈ ਹੱਲ ਨਹੀਂ ਹੈਗਾ। ਹੁਣ ਖੀਰਾ ਖਾ ਲੋਗੇ, ਪਿਆਜ਼ ਖਾ ਲੋਗੇ, ਤੇ ਰੂਟੀਨ 'ਚ ਆਪਾਂ ਖਾਂਦੇ ਹੀ ਆ। ਖੀਰੇ ਨਾਲ ਕਿਡਨੀਆਂ ਉੱਡਣ ਦਾ ਕੋਈ ਚਾਂਸ ਹੈਗਾ? ਪਿਆਜ਼ ਨਾਲ ਕੋਈ ਚਾਂਸ ਹੈਗਾ? ਇਹਨਾਂ ਲਸਣ ਨਾਲ ਕੋਈ ਚਾਂਸ ਹੈਗਾ? ਸ਼ਹਿਦ ਨਾਲ ਕੋਈ ਚਾਂਸ ਹੈਗਾ? ਸੋ ਜਿਹੜੀ ਚੀਜ਼ ਹੈ, ਆਪਣੀ health ਲਈ ਜੇ ਆਪਾਂ ਕੁਝ ਕਰਦੇ ਹਾਂ, ਸਭ ਤੋਂ ਪਹਿਲਾਂ ਜਿਹੜੀ ਤੁਹਾਡੀ ਸੇਫਟੀ ਹੈ ਉਹ ਮੈਟਰ ਕਰਦੀ ਹੈ। ਬਾਕੀ ਸਾਡਾ ਕੋਈ ਵੀ ਨੁਸਖਾ ਤੁਸੀਂ ਜੇ ਯੂਜ਼ ਕਰਨਾ ਚਾਹੁੰਦੇ ਹੋ, ਜ਼ਰੂਰ ਕਰੋ, ਪਰ ਕਿਸੇ ਜਿਹੜਾ ਡਾਕਟਰ ਹੈ, ਪ੍ਰੋਫੈਸ਼ਨਲ ਹੈ, ਉਹਦੀ ਅੰਡਰ ਕੇਅਰ ਕਰੋ ਤੇ ਆਪਣੀ ਲੋੜ ਅਨੁਸਾਰ ਕਰੋ, ਆਪਣੀ ਬਾਡੀ ਨੂੰ ਸਮਝ ਕੇ ਕਰੋ।
ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ, ਇਹ ਨੁਸਖਾ ਫਾਰਮੂਲਾ ਹੁਣ ਸਾਨੂੰ ਦੱਸ ਦਿਓ ਵੀ ਕਿੰਨੀ ਮਿਕਦਾਰ ਦੇ ਵਿੱਚ ਲੈਣਾ ਹੈ, ਕਿਵੇਂ ਇਹਦੀ ਪ੍ਰੈਪਰੇਸ਼ਨ ਕਿਵੇਂ ਹੋਣੀ ਹੈ ਔਰ ਕਿਸ ਵੇਲੇ ਦਾ ਇਸਤੇਮਾਲ ਕਰਨਾ ਹੈ।
ਦੇਖੋ ਜੀ, ਪਹਿਲਾਂ ਤੇ ਮੈਂ ਤੁਹਾਨੂੰ ਇਹ ਗੱਲ ਦੱਸਾਂਗਾ ਵੀ ਜੇ ਇਹਦੇ ਵਿੱਚ ਆਪਾਂ ਚਾਰ ਚੀਜ਼ਾਂ ਪਾ ਰਹੇ ਹਾਂ, ਚਾਰਾਂ ਚੀਜ਼ਾਂ ਪਾਉਣ ਦੀ ਇੰਪੋਰਟੈਂਸ ਕੀ ਹੈ। ਅਸੀਂ ਕਿਉਂ ਪਿਆਜ਼ ਚੂਜ਼ ਕੀਤਾ? ਅਸੀਂ ਪਿਆਜ਼ ਤਾਂ ਚੂਜ਼ ਕੀਤਾ, ਪਿਆਜ਼ ਜਿਹੜਾ ਤੁਹਾਡੀਆਂ ਜਿਹੜੀਆਂ ਨਰਵਸ ਪਤਲੀਆਂ ਹੋ ਗਈਆਂ ਨਾ, ਉਹਨਾਂ ਨੂੰ ਸੰਘਣੀਆਂ ਕਰਕੇ ਉਹਨਾਂ ਦੇ ਵਿੱਚ ਬਲੱਡ ਫਲੋ ਇਨਕਰੀਜ਼ ਕਰਦਾ। ਪਲੱਸ ਪਿਆਜ਼ ਦੀ ਇੱਕ ਹੋਰ ਮਹੱਤਤਾ ਹੈਗੀ ਹੈ ਕਿ ਇਹ ਹਾਰਮੋਨ ਜਿਹੜਾ ਟੈਸਟੋਸਟੇਰੋਨ ਵੀਕ ਹੋਇਆ ਹੁੰਦਾ, ਉਹਨੂੰ ਵੀ ਇਨਕਰੀਜ਼ ਕਰਦਾ। ਦੂਜੇ ਨੰਬਰ ਤੇ ਆਪਾਂ ਖੀਰੇ ਦੀ ਗੱਲ ਕਰੀਏ, ਖੀਰੇ ਦੇ ਵਿੱਚ ਇੱਕ ਗੁਣ ਹੁੰਦਾ, ਖੀਰੇ ਦਾ 95% ਜਿਹੜਾ ਪਾਰਟ ਹੈ ਉਹ ਪਾਣੀ ਦਾ। ਸਰਦੀਆਂ ਦੇ ਵਿੱਚ ਅਕਸਰ ਅਸੀਂ ਪਾਣੀ ਜਿਹੜਾ ਘੱਟ ਪੀਂਦੇ ਆ ਜਾਂ ਹਾਈਡਰੇਸ਼ਨ ਦੀ ਆਪਾਂ ਨੂੰ ਬਾਡੀ ਦੇ ਵਿੱਚ ਕਮੀ ਆ ਜਾਂਦੀ ਹੈ। ਇੱਕ ਖੀਰੇ ਦੇ ਵਿੱਚ ਇਹ ਵੀ ਹੈਗਾ ਵੀ ਇਹ ਮਸਲ ਨੂੰ ਰਿਲੈਕਸ ਕਰਦਾ।
ਠੀਕ ਹੈ ਜੀ। ਤਾਂ ਆਪਾਂ ਇਹਨੂੰ ਖੀਰੇ ਨੂੰ ਯੂਜ਼ ਕਰਦੇ ਪਏ ਹਾਂ ਕਿਉਂਕਿ ਸਰਦੀਆਂ 'ਚ ਵੱਧ ਘੱਟ ਖਾ ਹੋ ਜਾਂਦਾ, ਪਾਣੀ ਵੀ ਘੱਟ ਪੀ ਹੁੰਦਾ ਤੇ ਆਪਾਂ ਨੂੰ ਕਿਸੇ ਤਰ੍ਹਾਂ ਦੀ ਜੇ ਗਰਮੀ ਹੋਈ ਹੈ, ਗਰਮੀ ਕਰਕੇ ਜਾਂ ਡੀਹਾਈਡਰੇਸ਼ਨ ਕਰਕੇ ਆਪਾਂ ਨੂੰ ਇਹ ਪ੍ਰੋਬਲਮ ਆ ਰਹੀ ਹੈ ਤੇ ਇਸ ਲਈ ਆਪਾਂ ਇਹ ਖੀਰਾ ਯੂਜ਼ ਕਰ ਰਹੇ ਹਾਂ।
ਠੀਕ ਹੈ।
ਜਿਹੜਾ ਲਸਣ ਹੈ, ਲਸਣ ਦਾ ਸਭ ਤੋਂ ਵੱਡਾ ਬੈਨੀਫਿਟ ਇਹ ਵੇ, ਲਸਣ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਇਨਫੈਕਸ਼ਨ ਹੈਗੀ ਹੈ, ਇਨਫੈਕਸ਼ਨ ਨੂੰ ਦੂਰ ਕਰਨ ਦਾ ਇਹ ਰੱਖਦੀ ਹੈ, ਪਾਵਰ ਰੱਖਦਾ ਲਸਣ। ਦੂਜੇ ਨੰਬਰ 'ਤੇ ਇਹਦੇ ਨਾਲ ਵੀ ਆਪਣਾ ਹਾਰਮੋਨ ਹੈ ਜਿਹੜਾ ਟੈਸਟੋਸਟੇਰੋਨ, ਉਹ ਇੰਕਰੀਜ਼ ਹੁੰਦਾ।
ਠੀਕ ਹੈ।
ਤੇ ਸਭ ਤੋਂ ਇੰਪੋਰਟੈਂਟ ਜਿਹੜੀ ਚੀਜ਼ ਹੈਗੀ ਉਹ ਹੈਗੀ ਹੈ ਹਨੀ, ਸ਼ਹਿਦ। ਸ਼ਹਿਦ ਤੁਹਾਨੂੰ ਪਤਾ ਹੀ ਹੈ ਕਿੰਨੀ ਪਾਵਰਫੁਲ ਚੀਜ਼ ਹੈ।
ਜੀ ਜੀ ਜੀ
ਸ਼ਹਿਦ ਦੇ ਨਾਲ ਤੁਹਾਡੇ ਅੰਦਰ ਜਿੰਨੇ ਵੀ ਹਾਰਮੋਨ ਡੈੱਡ ਪਏ ਨੇ ਉਹਨਾਂ ਨੂੰ ਬੂਸਟ ਅਪ ਕਰਦਾ, ਇੱਕਦਮ ਆਪਾਂ ਨੂੰ ਨਵੀਂ ਐਨਰਜੀ, ਨਵਾਂ ਕਰੰਟ, ਨਵਾਂ ਜੋਸ਼, ਨਵਾਂ ਦਮ ਦਿੰਦਾ।
ਜੀ ਜੀ ਜੀ
ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਬਹੁਤ ਇੰਪੋਰਟੈਂਟ ਨੇ, ਆਪਣੀ ਆਪਣੀ ਥਾਂ 'ਤੇ ਇਹਨਾਂ ਦਾ ਬਹੁਤ ਵਧੀਆ ਰੋਲ ਹੈ।
ਜੀ ਜੀ ਜੀ।
ਸੋ ਆਪਾਂ ਸਮਾਂ ਬਚਾਉਣ ਲਈ ਇਹ ਸਮਾਨ ਪਹਿਲਾਂ ਹੀ ਚੌਪ ਕਰਕੇ ਰੱਖਿਆ ਹੋਇਆ।
ਇਹਨਾਂ ਨੂੰ ਸਾਰਿਆਂ ਨੂੰ ਚੌਪ ਕਰਨਾ ਜੀ।
ਇਸ ਤਰੀਕੇ ਨਾਲ ਇੰਨਾ ਇੰਨਾ ਸਮਾਨ ਆਪਾਂ ਚੌਪ ਕਰ ਲੈਣਾ।
ਹੂੰ ਹੂੰ
ਠੀਕ ਹੈ ਜੀ। ਆਹ ਤੁਸੀਂ ਦੇਖ ਲਓ ਜੀ, ਪਿਆਜ਼ ਦੀ ਤਕਰੀਬਨ, ਪਿਆਜ਼ ਦਾ ਤਕਰੀਬਨ ਇੱਕ ਪਿਆਜ਼ ਪੂਰਾ ਲੈਣਾ ਜੀ।
ਠੀਕ ਹੈ।
ਠੀਕ ਹੈ ਜੀ। ਲਸਣ ਦੀਆਂ 2-3 ਤੁਰੀਆਂ ਲੈ ਲੈਣੀਆਂ ਜੀ, 3 ਤੁਰੀਆਂ ਤੁਸੀਂ ਮੰਨ ਲਓ ਜੀ ਇਹਨਾਂ ਨੂੰ, ਤੇ ਤਕਰੀਬਨ ਅੱਧਾ ਖੀਰਾ ਹੋ ਗਿਆ ਜੀ।
ਹੂੰ ਹੂੰ
ਠੀਕ ਹੈ। ਇੰਨੀ ਇੰਨੀ ਕੁਆਂਟਿਟੀ ਦੇ ਵਿੱਚ ਲੈਣਾ ਤੁਸੀਂ,
ਠੀਕ ਹੈ।
ਇਹ ਇੰਨੀ ਕੁਆਂਟਿਟੀ ਲੈਣੀ ਹੈ, ਆਪਾਂ ਇਸ ਤੋਂ ਜ਼ਿਆਦਾ ਕੁਆਂਟਿਟੀ ਨਹੀਂ ਲੈਣੀ।
ਠੀਕ ਹੈ।
ਇੱਕ ਵਾਰ ਜਦੋਂ ਯੂਜ਼ ਕਰਨਾ ਹੈ ਤੇ ਆਪਾਂ ਇੰਨੀ ਕੁਆਂਟਿਟੀ ਹੀ ਲੈਣੀ ਹੈ। ਆਪਾਂ ਹੁਣ ਇਹਨੂੰ ਇੱਕ ਇੱਕ ਕਰਕੇ ਇਹਦੇ ਵਿੱਚ ਐਡ ਕਰਾਂਗੇ।
ਠੀਕ ਹੈ। ਇਹਦਾ ਕੀ ਕਰਨਾ ਕੀ ਹੈ ਜੀ ਇਹਦਾ?
ਇਹਨੂੰ ਆਪਾਂ ਚੌਪ ਕਰਨਾ ਜੀ, ਇਹਨੂੰ ਇਹਦਾ ਪੇਸਟ ਬਣਾਉਣੀ ਹੈ ਆਪਾਂ, ਜੂਸ ਟਾਈਪ ਬਣਾਉਣਾ।
ਅੱਛਾ, ਜੂਸ ਸਟਾਈਲ ਜੂਸ ਕੱਢਣਾ ਇਹਦਾ।
ਬਿਲਕੁਲ ਜੀ, ਜੂਸ ਕੱਢਣਾ।
ਮਤਲਬ ਇਹ ਜੂਸ ਹੈ ਜਿਹੜਾ ਫਿਰ ਜਿਹੜਾ ਸਰੀਰ ਦਾ ਜਲੂਸ ਨਿਕਲਦਾ ਹੈ ਉਹਦੇ ਤੋਂ ਰਾਹਤ ਦਊ।
ਹਾਂਜੀ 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 ਹਾਂਜੀ, 100% ਜੀ, 100%।
ਜੀ ਜੀ ਜੀ। ਸੋ ਤਿੰਨ ਚਾਰ ਜਿਹੜੀਆਂ ਇਹਦੀਆਂ ਲਸਣ ਦੀਆਂ ਤੁਰੀਆਂ ਹੋ ਗਈਆਂ ਔਰ ਇੱਕ ਪਿਆਜ਼ ਹੋ ਗਿਆ, ਅੱਧਾ ਖੀਰਾ।
ਬਿਲਕੁਲ ਜੀ, ਠੀਕ ਹੈ ਜੀ, ਅੱਧਾ ਖੀਰਾ।
ਜੀ ਜੀ। ਕੀ ਬਾਤ ਹੈ, ਕੀ ਬਾਤ ਜੀ। ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਪਾ ਲਿਆ ਤੇ ਫਿਰ ਉਸ ਤੋਂ ਬਾਅਦ
ਇਹਨੂੰ ਢੱਕਣ ਨੂੰ ਬੰਦ ਕਰ ਲੈਣਾ ਜੀ। ਢੱਕਣ ਨੂੰ ਬੰਦ ਕਰਕੇ ਇਹਦੇ ਮਸ਼ੀਨ ਚਲਾ ਦੇਣੀ ਹੈ। ਇਹਦੇ ਵਿੱਚ ਇੱਕ ਗਲਾਸ ਪਾਣੀ ਦਾ ਨਾਲ ਐਡ ਕਰਨਾ ਜੀ ਆਪਾਂ।
ਠੀਕ ਹੋ ਗਿਆ।
ਪਾਣੀ ਪਾ ਕੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ।
ਜੀ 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 ਬਸ ਇਹ ਤਾਂ ਇੰਨਾ ਕੁ ਟਾਈਮ ਤੇ 2-4 ਮਿੰਟ ਹੀ ਲੱਗੇ ਨੇ।
ਬਸ 2-4 ਮਿੰਟਾਂ ਨੇ ਹੀ ਤੁਹਾਡੀ ਜਿਹੜੀ ਜ਼ਿੰਦਗੀ ਹੈ ਨਾ ਬਦਲ ਦੇਣੀ ਹੈ।
ਜੀ।
ਤੁਹਾਡੇ ਸਰੀਰ ਦੇ ਅੰਦਰ ਇੰਨੀ ਤਾਕਤ, ਇੰਨੀ ਐਨਰਜੀ ਆ ਜਾਏਗੀ, ਤੁਸੀਂ ਆਪ ਹੈਰਾਨ ਹੋ ਜਾਓਗੇ, ਕਨਫਿਊਜ਼ ਹੋ ਜਾਓਗੇ, ਨਾਲ ਤੁਹਾਡਾ ਪਾਰਟਨਰ ਵੀ ਕਨਫਿਊਜ਼ ਹੋਏਗਾ ਵੀ ਇਹਦੇ 'ਚ ਇੰਨੀ ਤਾਕਤ, ਇੰਨੀ ਐਨਰਜੀ ਆ ਕਿੱਥੋਂ ਗਈ ਹੈ।
ਹੂੰ ਹੂੰ ਕਿਆ ਅੱਛਾ, ਕਿਆ ਬਾਤ ਹੈ, ਕਿਆ
ਤੇ ਉਹ ਵੀ ਕਿੰਨੇ ਰੁਪਈਆਂ 'ਚ? ਸਿਰਫ 10 ਰੁਪਈਆਂ 'ਚ।
ਕਿਆ ਬਾਤ ਹੈ। ਜੀ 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 ਇਹ ਸਾਰਾ ਅਸੀਂ ਨੁਸਖਾ ਫਾਰਮੂਲਾ ਤਿਆਰ ਕਰ ਲਿਆ। ਤੁਸੀਂ ਦੇਖੋ ਇੱਕ ਵਾਰ, ਡਾਕਟਰ ਸਾਹਿਬ ਨੇ ਸਾਰੀਆਂ ਚੀਜ਼ਾਂ ਨਾਲ ਜਿਹੜਾ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਦਾ ਇਸਤੇਮਾਲ ਕੀਤਾ ਹੈਗਾ, ਪਿਆਜ਼ ਇਸਤੇਮਾਲ ਕੀਤਾ ਹੈ, ਖੀਰਾ ਇਸਤੇਮਾਲ ਕੀਤਾ ਹੈ, ਲਸਣ ਇਸਤੇਮਾਲ ਕੀਤਾ ਤੇ ਉਸ ਤੋਂ ਬਾਅਦ ਇਹ ਜੂਸ ਬਣ ਗਿਆ। ਕਿਆ ਬਾਤ ਹੈ ਜੀ। ਅੱਛਾ ਡਾਕਟਰ ਸਾਹਿਬ, ਇਹ ਨੁਸਖਾ ਫਾਰਮੂਲਾ ਬਣ ਗਿਆ ਹੈ ਤੇ ਫਿਰ ਇਹਦਾ ਇਸਤੇਮਾਲ ਹੁਣ ਕਿਵੇਂ ਕਰਨਾ ਹੈ, ਦਿਨ 'ਚ ਕਿੰਨੀ ਵਾਰ ਕਰਨਾ?
ਫਰੂਕੀ ਸਾਹਿਬ, ਦਿਨ ਦੇ ਵਿੱਚ ਸਿਰਫ ਇੱਕੋ ਵਾਰੀ ਕਰਨਾ, 4-5 ਵਜੇ ਦਾ ਸਮਾਂ, ਰਾਤ ਦੀ ਰੋਟੀ ਤੋਂ ਪਹਿਲਾਂ, ਤਕਰੀਬਨ 2-2.5 ਘੰਟੇ ਪਹਿਲਾਂ, ਤੇ ਇੱਕ ਦਿਨ ਛੱਡ ਕੇ ਕਰਨਾ ਹੈ, ਕਿਉਂਕਿ ਇਹ ਚੀਜ਼ ਇੰਨੀ ਪਾਵਰਫੁੱਲ ਹੈ, ਜੇ ਤੁਸੀਂ ਇਹਨੂੰ ਰੋਜ਼ ਲਓਗੇ ਤੇ ਇਹਦਾ ਓਨਾ ਬੈਨੀਫਿਟ ਨਹੀਂ ਹੋਏਗਾ।
ਠੀਕ ਹੈ, ਠੀਕ ਹੈ, ਠੀਕ ਹੈ। ਮਤਲਬ ਰੋਜ਼ ਨਹੀਂ ਕਰਨਾ ਇਸਤੇਮਾਲ।
ਇਹ ਇੱਕ ਦਿਨ ਜੇ ਛੱਡ ਕੇ ਲਓਗੇ ਤੇ ਇਹਦਾ ਬੈਨੀਫਿਟ ਜ਼ਿਆਦਾ ਮਿਲੇਗਾ ਆਪਾਂ ਨੂੰ।
ਕਿਆ ਬਾਤ ਹੈ, ਕਿਆ ਬਾਤ, ਕਿਆ ਬਾਤ।
ਐਡੀ ਵਧੀਆ ਚੀਜ਼ ਹੈ। ਫਰੂਕੀ ਸਾਹਿਬ, ਇੱਕ ਵਾਰੀ ਮੇਰੇ ਕਹਿਣ ਤੇ ਮਾੜਾ ਜਿਹਾ ਟੇਸਟ ਕਰਕੇ ਦੇਖੋ।
ਜੀ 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 ਬਿਲਕੁਲ, ਅਸੀਂ ਟੇਸਟ ਕਰਦੇ ਹਾਂ, ਪਰ ਡਾਕਟਰ ਸਾਹਿਬ ਸਾਨੂੰ ਇਹ ਦੱਸ ਦਿਓ ਵੀ ਜਿਹੜਾ ਇਹ ਨੁਸਖਾ ਫਾਰਮੂਲਾ ਹੈ ਕਿੰਨੇ ਦਿਨਾਂ 'ਚ ਲਾਈਫ ਚੇਂਜ ਕਰ ਸਕਦਾ, ਦਮ ਲਿਆ ਸਕਦਾ?
ਹਾਂਜੀ, ਦੇਖੋ ਜੀ, ਜੇ ਆਪਾਂ ਇਹਨੂੰ ਲਗਾਤਾਰ ਇੱਕ ਮਹੀਨਾ ਯੂਜ਼ ਕਰ ਲਾਂਗੇ ਨਾ, ਇੱਕ ਦਿਨ ਛੱਡ ਕੇ, ਮਤਲਬ 15 ਦੀ ਯੂਜ਼ ਕਰ ਲਾਂਗੇ ਮਹੀਨੇ 'ਚ, ਤੇ ਤੁਹਾਡੇ ਅੰਦਰ ਜੋਸ਼ ਤੇ ਜਿਹਨੂੰ ਅਸੀਂ ਪੰਜਾਬੀ 'ਚ ਕਹਿ ਲਈਏ ਵੀ ਕਰੰਟ ਆ ਜਾਊਗਾ, ਤੇ ਜਿਹੜਾ ਤੁਹਾਡਾ ਪਾਰਟਨਰ ਹੈ ਉਹਦੇ ਸਾਹਮਣੇ ਮੁੱਛਾਂ ਖੜੀਆਂ ਹੋ ਜਾਣਗੀਆਂ।
ਹੂੰ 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 ਕਿਆ ਬਾਤ ਹੈ, ਕਿਆ ਬਾਤ ਹੈ। ਜੀ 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 ਅੱਛਾ, ਤੇ ਫਿਰ ਡਾਕਟਰ ਸਾਹਿਬ ਇਹਦਾ ਸ਼ਹਿਦ ਨੂੰ ਕਿਵੇਂ ਇਸਤੇਮਾਲ ਕਰਨਾ ਜੀ ਇਹਦੇ 'ਚ?
ਹਾਂਜੀ, ਸ਼ਹਿਦ ਵੀ ਪਾਉਂਦੇ ਜੀ ਇਹਦੇ ਵਿੱਚ।
ਜੇ ਜ਼ਿਆਦਾ ਵੈਸੇ ਤਾਂ ਇਸ ਤਰ੍ਹਾਂ ਇਨਟੇਕ ਕੀਤਾ ਜਾ ਸਕਦਾ ਹੈ?
ਹਾਂਜੀ, ਕਰ ਸਕਦੇ ਜੀ, ਬਿਲਕੁਲ ਕਰ ਸਕਦੇ ਹਾਂ।
ਜੀ ਜੀ
ਸ਼ਹਿਦ ਆਪਾਂ ਪਾਉਣਾ ਜੀ ਬਿਲਕੁਲ ਥੋੜ੍ਹਾ ਜਿਹਾ। ਇਹ ਆਹ ਦੇਖੋ ਜੀ, ਮੈਂ ਸ਼ਹਿਦ ਪਾ ਕੇ ਦਿਖਾਉਂਦਾ ਵਾਂ।
ਜੀ ਜੀ
ਇਹ ਆਹ ਦੇਖੋ, ਤਕਰੀਬਨ ਅੱਧਾ ਚਮਚਾ ਹੀ ਸ਼ਹਿਦ ਪਾਉਣਾ ਇਹ 'ਚ। ਆਹ ਦੇਖੋ,
ਠੀਕ ਹੈ, ਕੜੱਤਣ ਦੂਰ ਕਰਨ ਵਾਸਤੇ।
ਹਾਂ ਬਿਲਕੁਲ ਜੀ ਬਿਲਕੁਲ। ਆਹ ਦੇਖੋ, ਇੰਨਾ ਪਾਉਣਾ ਜੀ ਬਸ।
ਕਿਆ ਬਾਤ ਹੈ, ਕਿਆ ਬਾਤ ਹੈ।
ਠੀਕ ਹੈ ਜੀ।
ਤਾਂ ਦਿਲ ਬਣਾਤਾ ਜੀ ਤੁਸੀਂ।
ਦਿਲ ਤੇ ਬਣੇਗਾ ਮਹਾਰਾਜ ਜਿਹੜਾ ਪੀਏਗਾ ਉਹਦਾ।
ਅੱਛਾ,
ਇੱਕ ਇੱਕ ਬੰਦੇ ਨੇ, ਮੇਰੀ ਰਿਕੁਐਸਟ ਏ, ਜਿਹਨੂੰ ਜਿਹਨੂੰ ਮੇਰੇ ਭਰਾ ਨੂੰ ਇਹ ਫਾਰਮੂਲਾ ਮਾਫਕ ਆ ਗਿਆ, ਸੂਤ ਆ ਗਿਆ, ਫਾਇਦਾ ਹੋ ਗਿਆ, ਉਹਨੇ ਫਰੂਕੀ ਸਾਹਿਬ ਨੂੰ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਸਵਾਦ ਆ ਗਿਆ ਫਰੂਕੀ ਸਾਹਿਬ।
ਕਿਆ ਕਿਆ ਬਾਤ ਹੈ, ਕਿਆ ਬਾਤ ਹੈ। ਜੀ ਜੀ ਡਾਕਟਰ ਸਾਹਿਬ, ਸੋ ਅਸੀਂ ਹੁਣ ਟੇਸਟ ਕਰਕੇ ਦੇਖਦੇ ਹਾਂ ਡਾਕਟਰ ਸਾਹਿਬ ਦਾ ਜਿਹੜਾ ਦਮ ਲਿਆਊ ਨੁਸਖਾ ਹੈਗਾ, ਕਿਸ ਤਰੀਕੇ ਦਾ ਇਹਦਾ ਟੇਸਟ ਹੈ। ਔਰ ਡਾਕਟਰ ਸਾਹਿਬ ਨੇ ਕਿਹਾ ਕਿ ਇੱਕ ਦਿਨ ਛੱਡ ਕੇ ਇਹਦਾ ਇਸਤੇਮਾਲ ਜਿਹੜਾ ਉਹ ਕਰਨਾ ਹੈ।
ਤਾਂ ਬਹੁਤ ਲਜੀਜ਼ ਚੀਜ਼ ਲੱਗਦੀ ਹੈ ਜੀ ਤਾਂ।
ਬਿਲਕੁਲ ਜੀ ਬਿਲਕੁਲ, ਸਾਡਾ ਇਹੀ ਕੰਮ ਹੁੰਦਾ। ਜਦੋਂ ਵੀ ਅਸੀਂ ਕੋਈ ਨੁਸਖਾ ਪਬਲਿਕ ਕਰਦੇ ਹਾਂ, ਤੁਹਾਡੇ ਮੂਹਰੇ ਲੈ ਕੇ ਆਉਂਦੇ ਹਾਂ, ਉਹ ਪਹਿਲਾਂ ਆਪਾਂ ਆਪ ਇਸਤੇਮਾਲ ਕਰਕੇ ਦੇਖੀਦਾ ਕਿ ਉਹਦੇ ਅੰਦਰ ਆਪਾਂ ਉਹਨੂੰ ਆਪ ਯੂਜ਼ ਕਰ ਸਕਦੇ ਹਾਂ, ਉਹਦੇ ਅੰਦਰ ਕੋਈ ਇੱਦਾਂ ਦੀ ਚੀਜ਼ ਤਾਂ ਨਹੀਂ ਜਿਹੜੀ ਤੁਹਾਡੇ ਬਾਡੀ ਨੂੰ ਖਰਾਬ ਤਾਂ ਨਹੀਂ ਕਰੇ।
ਜੀ
ਦੂਜੇ ਨੰਬਰ 'ਤੇ ਜਿਹੜਾ ਟੇਸਟ ਇਹ ਵੀ ਮੈਟਰ ਕਰਦਾ। ਅਸੀਂ ਕਿੰਨਾ ਔਖੇ ਹੋ ਗਏ, ਇੱਕ ਵਾਰੀ ਕਰ ਲਾਂਗੇ ਯੂਜ਼, ਦੋ ਵਾਰੀ ਕਰ ਲਾਂਗੇ, ਤੀਜੀ ਵਾਰੀ ਸਾਡਾ ਅੰਦਰੋਂ ਦਿਲ ਨਹੀਂ ਮੰਨਣਾ ਉਹ ਯੂਜ਼ ਕਰਨ ਲਈ।
ਜੀ ਜੀ ਜੀ
ਠੀਕ ਹੈ। ਬਾਕੀ ਇੱਕ ਮੇਰੀ ਬੇਨਤੀ ਹੈਗੀ ਹੈ ਵੀ ਜੇ ਕਿਸੇ ਨੇ ਵੀ ਇਸ ਨੁਸਖੇ ਬਾਬਤ ਕੁਛ ਵੀ ਗੱਲ ਪੁੱਛਣੀ ਹੈ, ਦੱਸਣੀ ਹੈ, ਜੇ ਮੇਰਾ ਤੁਹਾਨੂੰ ਫੋਨ ਨਹੀਂ ਮਿਲਦਾ ਪਿਆ ਕਿਸੇ ਕਾਰਨ ਵੀ, ਤੁਸੀਂ ਪਲੀਜ਼ ਮੈਨੂੰ ਗੁੱਸਾ ਨਾ ਕਰਿਓ, ਤੁਸੀਂ ਮੈਨੂੰ ਨਾ WhatsApp 'ਤੇ ਬੋਲ ਕੇ ਮੈਸੇਜ ਛੱਡ ਦਿਓ। ਤੁਹਾਡੇ ਮੈਸੇਜ ਨੂੰ ਜ਼ਰੂਰ ਮੈਂ ਐਡਰੈਸ ਕਰਾਂਗਾ, ਤੁਹਾਡਾ ਰਿਪਲਾਈ ਮੈਂ ਜ਼ਰੂਰ ਕਰਾਂਗਾ। ਤੁਸੀਂ WhatsApp 'ਤੇ ਮੈਨੂੰ ਬੋਲ ਕੇ ਕੋਈ ਵੀ ਕੁਐਸਚਨ ਜੋ ਤੁਹਾਡੇ ਦਿਲ 'ਚ ਆਉਂਦਾ ਮੈਨੂੰ ਮੇਰੇ ਲਈ, ਤੁਸੀਂ ਮੈਨੂੰ ਇਸ ਨੁਸਖੇ ਬਾਬਤ ਜਾਂ ਕੋਈ ਵੀ ਨੁਸਖੇ ਬਾਬਤ ਤੁਸੀਂ ਪੁੱਛਣਾ ਚਾਹੁੰਦੇ ਹੋ, ਬੋਲ ਕੇ ਮੈਨੂੰ WhatsApp 'ਤੇ ਮੈਸੇਜ ਕਰ ਦਿਆ ਕਰੋ।
ਜੀ ਜੀ। ਅੱਛਾ, ਤੇ ਡਾਕਟਰ ਸਾਹਿਬ, ਫਿਰ ਜਿਨ੍ਹਾਂ ਨੂੰ ਇਹਨਾਂ ਨੁਸਖਿਆਂ ਨਾਲ, ਇਹਨਾਂ ਟੋਟਕਿਆਂ ਨਾਲ ਬਹੁਤ ਵਾਰ ਹੁੰਦਾ ਵੀ ਕਈ ਵਾਰ ਓਨਾ ਫਾਇਦਾ ਨਹੀਂ ਹੁੰਦਾ ਜਿੰਨਾ ਉਹਨਾਂ ਨੂੰ ਹੋਣਾ ਚਾਹੀਦਾ, ਪ੍ਰੋਬਲਮ ਉਹਨਾਂ ਦੀ ਜ਼ਿਆਦਾ ਹੁੰਦੀ ਹੈ, ਫਿਰ ਉਹਨਾਂ ਦਾ ਹੱਲ ਕਿਵੇਂ ਕਰਦੇ ਹੋ ਤੁਸੀਂ?
ਦੇਖੋ ਜੀ, ਉਹਦੇ ਲਈ ਇੱਕ ਲਾਈਨ ਆਫ ਟਰੀਟਮੈਂਟ ਹੁੰਦਾ। ਲਾਈਨ ਆਫ ਟਰੀਟਮੈਂਟ ਦਾ ਮਤਲਬ ਇਹ ਵੇ ਕਿ ਡਾਇਗਨੋਜ਼ ਹੁੰਦਾ।
ਠੀਕ ਹੈ,
ਜਿੱਦਾਂ ਆਪਾਂ ਹੁਣ ਮੰਨ ਲਓ ਐਗਜ਼ਾਮਪਲ ਦੇ ਕੇ ਤੁਹਾਨੂੰ ਸਮਝਾ ਦਿੰਦਾ ਵੀ ਕਿਸੇ ਵਕੀਲ ਕੋਲ ਆਪਣਾ ਕੇਸ ਲੈ ਕੇ ਜਾਈਦਾ, ਉਹ ਪਿਛਲਾ ਤੁਹਾਡਾ ਅਗਲਾ ਪਿਛਲਾ ਸਾਰੀ ਹਿਸਟਰੀ ਪੁੱਛਣ ਲੱਗ ਪੈਂਦੇ ਨੇ। ਇੱਦਾਂ ਹੀ ਅਸੀਂ ਜੇ ਸਾਡੇ ਕੋਲ ਕੋਈ ਵੀ ਪੇਸ਼ੈਂਟ ਆਉਂਦਾ ਸਲਾਹ ਮਸ਼ਵਰਾ ਲੈਣ, ਆਪਾਂ ਸਲਾਹ ਮਸ਼ਵਰਾ ਬਿਲਕੁਲ ਫ੍ਰੀ ਆਫ ਕੋਸਟ ਦੇਈਦਾ। ਅਗਲੇ ਨੂੰ ਪੇਸ਼ੈਂਟ ਨੂੰ ਕਹੀਦਾ ਵੀ ਤੁਸੀਂ ਆਪ ਆਓ, ਇਨ ਪਰਸਨ ਆਓ ਅਤੇ ਆਪਣੀ ਪ੍ਰੋਬਲਮ ਨੂੰ ਚੰਗੀ ਤਰ੍ਹਾਂ ਖੁੱਲ੍ਹ ਕੇ ਡਿਸਕਸ ਕਰੋ, ਸਾਡੇ ਕੋਲ ਖੁੱਲ੍ਹਾ ਟਾਈਮ ਹੈ ਤੁਹਾਡੇ ਲਈ।
ਠੀਕ ਹੈ।
ਠੀਕ ਹੈ। ਮੋਸਟਲੀ ਕੀ ਹੁੰਦਾ ਅੱਜ ਕੱਲ੍ਹ ਮੈਨੂੰ ਪੇਸ਼ੈਂਟ ਦੱਸਦੇ ਨੇ ਵੀ ਤੁਸੀਂ ਆਪ ਗੱਲ ਕਰਦੇ ਹੋ, ਤੁਸੀਂ ਅਗਾਂਹ ਕੋਈ ਪੀਏ ਨਹੀਂ ਰੱਖਿਆ ਜਾਂ ਕੋਈ ਗੱਲ ਨਹੀਂ, ਤਾਂ ਕਿਸੇ ਵੀ ਡਾਕਟਰ ਨੂੰ ਫੋਨ ਕਰ ਲਈਏ, ਉਹ ਇਹੀ ਕਹਿੰਦਾ ਵੀ ਪਹਿਲਾਂ ਪੈਸੇ ਪਾਓ ਫਿਰ ਗੱਲ ਕਰਦੇ ਹਾਂ।
ਹੂੰ
ਸਾਨੂੰ ਪਹਿਲਾਂ ਪੈਸੇ ਪਾਉਣ ਦੀ ਕੋਈ ਲੋੜ ਨਹੀਂ, ਤੁਸੀਂ ਆਓ, ਸਲਾਹ ਮਸ਼ਵਰਾ ਕਰੋ।
ਹੂੰ
ਜੇ ਫਿਰ ਵੀ ਤੁਹਾਡਾ ਮਨ ਨਹੀਂ ਮੰਨਦਾ ਕਿਸੇ ਕਾਰਨ ਵੀ ਇਲਾਜ ਨਾ ਕਰਾਉਣ ਦਾ, ਤੁਸੀਂ ਨਾ ਕਰਾਓ, ਆਪਾਂ ਤੁਹਾਡੇ ਕੋਲ 1 ਰੁਪਈਆ ਵੀ ਨਹੀਂ ਮੰਗਾਂਗੇ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਅੱਛਾ, ਜਾਂਦੇ ਜਾਂਦੇ ਡਾਕਟਰ ਸਾਹਿਬ, ਫਿਰ ਆਪਣਾ ਐਡਰੈਸ ਵੀ ਇੱਕ ਵਾਰ ਦੱਸ ਦਿਓ ਜਿਨ੍ਹਾਂ ਨੇ ਤੁਹਾਨੂੰ ਪਰਸਨਲੀ ਆ ਕੇ ਮਿਲਣਾ, ਆਪਣੀ ਕੋਈ ਪ੍ਰੋਬਲਮ ਡਿਸਕਸ ਕਰਨੀ ਹੈ।
ਐਡਰੈਸ ਸਾਡਾ ਬਹੁਤ ਸੌਖਾ ਜੀ, jalandhar ਬੱਸ ਸਟੈਂਡ ਤੋਂ ਜਦੋਂ ਤੁਸੀਂ ਉਤਰੋਗੇ ਨਾਲ ਹੀ ਪੁਲਿਸ ਲਾਈਨ ਆ ਜਾਏਗੀ ਜੀ। ਪੁਲਿਸ ਲਾਈਨ ਤੋਂ ਸਿੱਧਾ ਸਟ੍ਰੇਟ ਆਓਗੇ, ਵਾਸਲ ਮਾਲ ਆਏਗਾ, ਵਾਸਲ ਮਾਲ ਦੇ ਸਾਹਮਣੇ ਪ੍ਰੈਜ਼ੀਡੈਂਟ ਹੋਟਲ ਹੈ, ਪ੍ਰੈਜ਼ੀਡੈਂਟ ਹੋਟਲ ਦੇ ਪਿੱਛੇ ਅਰੋੜਾ ਪ੍ਰਾਈਮ ਟਾਵਰ, ਬੇਸਮੈਂਟ 'ਚ ਪਹਿਲੀ ਦੁਕਾਨ, ਸ਼ਾਪ ਨੰਬਰ 1 ਬੇਸਮੈਂਟ 'ਚ। ਸੋਮਵਾਰ ਤੋਂ ਲੈ ਕੇ ਐਤਵਾਰ ਤੱਕ ਮਿਲਦੇ ਹਾਂ, ਦੁਪਹਿਰੀ 1 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਮਿਲਦੇ ਹਾਂ। ਹੁਣ ਅਸੀਂ ਸੰਡੇ ਵੀ ਓਪਨ ਕਰਦੇ ਹਾਂ, ਸੰਡੇ ਨੂੰ ਵੀ ਤੁਸੀਂ ਆ ਸਕਦੇ ਹੋ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਗੋਰਿਆਂ ਦੇ vaid vaidharsbirsingh, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਮਹਿਜ਼ ਲਸਣ, ਪਿਆਜ਼, ਸ਼ਹਿਦ ਔਰ ਅਸੀਂ ਕਹਿ ਲਈਏ ਕਿ ਖੀਰੇ ਦੇ ਜ਼ਰੀਏ ਇਹ ਜਿਹੜਾ ਜੂਸ ਹੈਗਾ ਬਣਾ ਕੇ ਆਪਣੀ ਜ਼ਿੰਦਗੀ ਨੂੰ ਬਦਲ ਸਕਦੇ ਹਾਂ, ਆਪਣੀ ਜ਼ਿੰਦਗੀ ਦੇ ਵਿੱਚ ਨਵਾਂ ਦਮ ਹੈਗਾ ਜਿਹੜਾ ਉਹ ਭਰ ਸਕਦੇ ਹਾਂ। ਪਰ ਮੇਰੀ ਗੁਜ਼ਾਰਿਸ਼ ਇਹੀ ਹੈ ਕਿ ਇਸ ਜੂਸ ਨੂੰ ਇੱਕ ਦਿਨ ਛੱਡ ਕੇ ਲੈਣਾ ਹੈ, ਸ਼ਾਮ ਨੂੰ 4-5 ਵਜੇ ਦੇ ਕਰੀਬ ਲੈਣਾ ਹੈ ਔਰ ਇਸ ਨੂੰ ਕਦੇ ਵੀ ਬਗੈਰ ਡਾਕਟਰ ਦੀ ਸਲਾਹ ਤੋਂ ਨਹੀਂ ਲੈਣਾ। ਔਰ ਇਹਦੇ ਇਸਤੇਮਾਲ ਤੋਂ ਬਾਅਦ ਡਾਕਟਰ ਸਾਹਿਬ ਨੇ ਜਿਵੇਂ ਦੱਸਿਆ ਤੇ ਸਾਨੂੰ ਜ਼ਰੂਰ ਤੁਸੀਂ ਇਨਫੋਰਮ ਕਰਨਾ ਹੈ ਕਿ ਇਹ ਤੁਹਾਨੂੰ ਕਿਵੇਂ ਲੱਗਿਆ ਔਰ ਕਿੰਨਾ ਕੁ ਫਾਇਦਾ ਤੁਹਾਨੂੰ ਇਸ ਜੂਸ ਦਾ ਜਿਹੜਾ ਦਮ ਲਿਆਊ ਜੂਸ ਦਾ ਜਿਹੜਾ ਉਹ ਹੋਇਆ। ਧੰਨਵਾਦ।